ਹੈਲੋ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੇ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਦਿਨ ਹੈਗਾ ਸੋਮਵਾਰ ਦਾ ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਬਲੌਗ। ਤੇ ਸੀਰਤ ਮੈਡਮ ਦੇਖ ਲਓ ਕੀ ਕਰਦੀ ਪਈ ਆ। ਤੇ ਆਪਾਂ ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਤੇ ਕੱਪੜੇ ਵਗੈਰਾ ਮੈਂ ਵਾਸ਼ ਕਰ ਲਏ, ਵਿਹੜਾ ਵਿਹੜਾ ਸਾਰਾ ਮੈਂ ਸੁੰਬਰ ਕੇ ਰੱਖਤਾ। ਤੇ ਅੱਜ ਅਸੀਂ ਥੋੜਾ ਜਿਹਾ ਲੇਟ ਉੱਠੇ ਆ ਕਿਉਂਕਿ ਰਾਤ ਪੌਣੇ ਨੌ ਤਾਂ ਆਪਾਂ ਆਏ ਆ, ਉਸ ਤੋਂ ਬਹੁਤ ਅਸੀਂ ਲੇਟ ਆਏ ਆ।
ਹੂੰ, ਲੇਟ ਹੈ।
ਤੇ ਉਸ ਤੋਂ ਬਾਅਦ ਅਸੀਂ ਰੋਟੀ ਪਾਣੀ ਬਣਾਇਆ ਗਾ ਹਨਾ, ਲੇਟ ਹੋ ਗਏ ਆ ਅਸੀਂ, ਕਾਫੀ ਜ਼ਿਆਦਾ ਲੇਟ ਹੋ ਗਏ ਸੀਗੇ। ਤੇ ਫਿਰ ਤਾਂ ਕਰਕੇ ਅਸੀਂ ਮਤਲਬ ਥੱਕ ਜਾਈਦਾ ਗਾ ਫਿਰ ਸੰਡੇ ਨੂੰ ਹਨਾ, ਇਹ ਵੀ ਸਾਰਾ ਦਿਨ ਮਰੀਜ਼ ਦੇਖਦੇ ਆ, ਥੱਕ ਜਾਂਦੇ ਆ। ਤੇ ਫਿਰ ਰੈਸਟ। ਤੇ ਇੱਕ ਮੇਰੀ ਬਾਂਹ ਬਹੁਤ ਦਰਦ ਕਰਦੀ ਸੀ ਦਿਖਾਈ ਕਰਕੇ ਨਾ, ਹਜੇ ਦੋ ਕੁ ਦਿਨ ਦਰਦ ਕਰੂਗੀ ਹਨਾ, ਤੇ ਉਹਤੋਂ ਬਾਅਦ ਸੈੱਟ ਹੋ ਜੂਗੀ। ਤੇ ਫਿਰ ਤਾਂ ਕਰਕੇ ਜ਼ਿਆਦਾ ਤਕਲੀਫ ਬਹੁਤ ਸੀ ਤੇ ਲੇਟ ਉੱਠੇ ਆ। ਬਸ ਮਤਲਬ ਕਿ ਮੋਟੇ ਮੋਟੇ ਕੰਮ ਜੇ ਤਾਂ ਹੋਏ ਹੋਏ ਆ ਬਾਹਰਲੇ ਤਾਂ ਸਾਰੇ ਕੱਪੜੇ ਕੁਪੜੇ ਧੋ ਲਏ, ਮੈਂ ਨਹਾ ਵੀ ਲਈ ਆ। ਤੇ ਅੰਦਰ ਝਾੜੂ ਪੋਚਾ ਰਹਿੰਦਾ, ਮੈਂ ਨਹਾ ਕੇ ਕਰਦੀ ਹੁੰਦੀ ਆ ਜ਼ਿਆਦਾਤਰ ਤਾਂ ਕੰਮ ਅੰਦਰਲੇ। ਤੇ ਚਲੋ ਜੀ, ਬਣੇ ਰਹੋ ਬਲੌਗ ਦੇ ਨਾਲ ਨਾਲ, ਕਰਦੇ ਆਪਾਂ ਅੱਗੇ ਵੀਡੀਓ ਨੂੰ ਕੰਟੀਨਿਊ। ਆਹ ਤਾਂ ਪਾਣੀ
ਉਹ ਪੈਪ ਚੱਕ ਪੁੱਤ, ਉਹ ਪੈਪ ਚੱਕ ਕੇ ਲੈ ਕੇ ਬਾਹਰ ਹੀ ਇਹਦੇ ਇਹਦੇ ਵਿੱਚ ਲਾ, ਇਹਦੇ ਵਿੱਚ ਲਾ, ਚੱਕ ਲੈ ਪਾਣੀ ਵਾਲੀ ਪੈਪ, ਪਾਣੀ ਦੀ ਪੈਪ ਚੱਕ ਲੈ ਪੁੱਤ, ਇੱਥੋਂ ਫੜ ਲਾ, ਇੱਥੋਂ। ਹਾਂ, ਇਹਦੇ ਹੀ ਛੱਡ ਦੇ, ਆ ਜਾ ਆ ਜਾ, ਲੈ ਲੈ।
ਉਹ ਤਾਂ ਡਰਦਾ
ਦਾਦਾ ਓਏ ਅੱਦੂ ਅੱਦੂ ਬਦੂਰੇ, ਤੂੰ ਦਾਦਾ ਸੀਗਾ, ਉਹ ਨਹੀਂ ਸੀਗਾ, ਚਲ ਕੋਈ ਨੀ। ਆਹ ਆ ਬੱਚ ਗਈ।
ਡਰਦਾ ਇਹ ਪਾਣੀ ਤੋਂ ਡਰਦਾ। ਤੂੰ ਪਾਣੀ ਤੋਂ ਕਿੱਥੋਂ ਡਰਦਾ ਕਾਕੇ?
ਇਹ ਤਾਂ ਉਹੀ ਕਹਿਤਾ ਬਸ। ਉਹ
ਦੇਖਿਓ ਭਰਿੰਡ ਜੇ ਨੇ ਨਾ, ਉਹ ਕੰਧ 'ਚ ਭਰਿੰਡ ਸੀ ਇਹ, ਉਹ ਤੇ ਮੇਰੀ ਮਿੱਟੀ ਲਾਈ ਹੋਈ ਆ ਉਹਦੇ ਵਿੱਚ। ਹੁਣ ਉਹਨਾਂ ਨੇ ਹੋਰ ਪਾਸੇ ਦੀ ਗਲੀ ਕੱਢ ਲਈ।
ਉਹਦੇ ਨਾਲ ਹੀ ਇੱਕ ਦੋ ਬੈਲ ਲਾਈਆਂ ਹੋਰ ਆ ਮੈਨੂੰ ਉਧਰ ਵੀ ਉਹਨਾਂ ਨੂੰ
ਵੱਡਾ ਖੱਖਰ ਆ ਉਹਦੇ ਵਿੱਚ। ਤੇ ਮੈਨੂੰ ਆਏ ਵੀ ਸੀਰਤ ਖੇਡਦੀ ਹੁੰਦੀ ਆ, ਕਿਤੇ ਵੀ ਲੜਾ ਲੜੂ ਨਾ ਲਵੇ, ਇਹਨੂੰ ਬੰਦ ਕਰਨੇ ਪੈਣੇ ਇਹਨੇ। ਆਏ ਆ ਨਾ, ਇਹਦਾ ਚਿੰਬੜ ਹੀ ਜਾਣੇ ਆ, ਕਿਹੜਾ ਇੱਕ ਅੱਧਾ ਲੜਨਾ ਤਾਂ ਨਿਕਲ ਹੀ ਆਉਣੇ ਆ ਫਿਰ।
ਹੂੰ ਮੈਨੂੰ ਪੀਣੇ ਨਹੀਂ ਹੋ ਧੁੱਪ ਨਾ ਹੋਵੇ।
ਹਾਂ ਹਾਂ, ਧੁੱਪ ਪੈ ਰਹੀ ਹੈ। ਇਹਦੇ ਉੱਤੇ ਨਾ ਕੱਪੜਾ ਜਿਹਾ ਪਤਲਾ ਜਿਹਾ, ਜਾਲੀ ਜੀ, ਜਿਵੇਂ ਮੇਰੀ ਆਹ ਦੇ ਟਮਾਟਰਾਂ ਤੇ ਪਾਈ ਹੋਈ ਆ, ਵੀ ਮੱਚ ਚੱਲੇ ਸੀ।
ਹਾਂ,
ਆਹ ਦੇ ਹੁਣ ਸਹੀ ਹੋ ਗਏ ਬੂਟੇ ਇਹ। ਆ ਪਹਿਲਾਂ
ਇਹਦੇ ਉੱਤੇ ਜਾਲੀ ਜਿਹੀ ਇੱਕ ਹੈਗੀ ਆ, ਉਹ ਤੇ ਗੇਟ ਕੋਲੇ ਆ ਬੰਦਾ।
ਉਹ ਪੀਲੀ ਜੀ ਪਾ ਦੋ।
ਚੱਕ ਲੈਂਦੇ।
ਹਾਂ, ਆ ਰਿਹਾ ਮੈਂ ਜਾਲੀ ਪਾਈ ਹੋਈ ਹੈ ਇਹਦੇ ਤੇ, ਹੁਣ ਮੈਂ ਢੱਕਤਾ ਸੀ, ਇਹਦੇ ਪੱਤੇ ਮੱਚਣੋਂ ਹਟ ਗਏ। ਤੇ ਇਹਦੇ ਉੱਤੇ ਵੀ ਕਰੇਲਿਆਂ ਦੇ ਉੱਤੋਂ ਦੀ ਨਾ ਛਾਂ ਜੀ।
ਮਿਰਚਾਂ ਨੂੰ ਪਾਣੀ ਲਾਉਣਾ ਕਾਪੀ ਲੱਗੀ।
ਨਹੀਂ ਨਹੀਂ, ਲਾ ਦੋ ਕੇਰਾਂ ਹੁਣ ਸਾਰਿਆਂ ਨੂੰ ਹੀ ਲਾ ਦੋ ਨਾ। ਇਧਰ ਨਿੰਬੂ ਨੂੰ
ਨਹੀਂ, ਉਹ ਪਰਲੀ ਕੇਰੀ ਨੂੰ ਕਹਿੰਦੇ, ਉਹ ਬਾਅਦ ਚ ਲਾ ਦਿੰਦੇ।
ਉਹਨੂੰ ਬਾਅਦ ਚ ਲਾ ਦਿਓ, ਇੱਧਰ ਮਿਰਚਾਂ ਨੂੰ ਤਾਂ ਲਾ ਹੀ ਦਿਓ ਤਕਰੀਬਨ।
ਉਹ ਲਾ ਦੇ।
ਇਹ ਫਿਰ ਆਏ ਆ ਵੀ ਕੇਰਾਂ ਸਾਰਿਆਂ ਨੂੰ ਲੱਗ ਜੂਗਾ। ਕੱਲ ਆਪਾਂ ਸਾਰਾ ਦਿਨ ਤਾਂ ਲੰਘ ਗਿਆ ਠਾਠ ਤੇ ਆਪਣਾ, ਤਾਂ ਕਰਕੇ। ਆਹ ਮੈਨੂੰ ਲੱਗਦਾ ਮਾਮੇ ਉਹਨਾਂ ਨੇ ਬਣਾਇਆ ਕਿ ਪਰ ਸਮਾਰ ਕੇ ਬਣਾਉਣਾ ਪੈਣਾ।
ਉਹ ਇੱਧਰ ਹੀ ਸਾਡਾ ਉੱਧਰ ਸਾਨੂੰ ਐਂ ਵੀ ਉੱਚਾ ਹੋਊਗਾ ਆਪੇ ਲੱਗ ਜੂ, ਪਰ ਨਹੀਂ।
ਨਹੀਂ, ਉਹ ਵੱਟ ਬਣਾਉਣੀ ਪੈਣੀ ਹੈ, ਸਹੀ ਨਹੀਂ ਹੈਗੀ ਬਣੀ। ਆ ਬਰਕੈਨ ਜੀ ਤੁਸੀਂ ਕੱਢ ਕੇ ਲਾਈ ਸੀ, ਇਹ ਤਾਂ ਸੁੱਕ ਗਈ।
ਇਹ ਜ਼ਿਆਦਾ ਜੜ ਨਹੀਂ, ਉਹ ਉਸਦਾ ਕੈੜਾ ਇਹ ਰੋੜੀਆਂ ਰਾੜੀਆਂ ਸੀਗੀਆਂ ਤੇ ਉਹ ਪ੍ਰੋਪਰ ਥੱਲੇ ਤੱਕ ਜੜ ਨਹੀਂ ਪੱਟੀ।
ਅਹ ਐਂ ਕਰਿਓ ਫਿਰ, ਇਹਦੇ ਥੱਲੇ ਜਿਹੜਾ ਛੋਟਾ ਜਿਹਾ ਅਮਰੂਦ ਲੱਗਿਆ ਪਿਆ ਉਹ ਦਿਓ, ਉਹ ਪੱਟ ਕੇ ਇਹਦੇ ਚ ਲਾ ਦਿਓ ਜਦੋਂ ਪੋਲਾ ਜਿਹਾ ਹੋ ਗਿਆ ਨਾ।
ਪਹਿਲਾਂ ਨੂੰ ਪਾਣੀ ਲਾ ਦਾਂਗੇ।
ਹਾਂ, ਇਹਦੇ ਇਹਦੇ ਵੀ ਘੇਰਾ ਬਣਾਇਓ ਚੰਗਾ, ਸ਼ਾਮ ਸ਼ੂਮ ਨੂੰ ਬਣਾਇਓ। ਇਹਦੇ ਵੀ ਆਦੇ ਫਲ ਜੇ ਡਿੱਗਣ ਲੱਗ ਗਏ ਨੇ, ਇਹਨੂੰ ਵੀ ਪਾਣੀ ਦੀ ਲੋੜ ਆ। ਇਹ ਭੁੰਡਾ ਰੋਂਦੇ ਦਾ ਰੋਂਦਾ, ਇਹ ਵੀ ਟੇਟ ਹੋਇਆ ਪਿਆ ਵਾ। ਤੇ ਆਪਾਂ ਕੰਮ ਧੰਦੇ ਨਿਬੇੜ ਕੇ ਤੇ ਆਪਾਂ ਫੇਰ ਚੱਲੇ ਆਂ ਆਪਾਂ।
ਉਹ ਜੱਪੂ ਦੀਦੀ ਕੋਲੇ ਆ ਗਏ ਆਪਾਂ।
ਪਹਿਲਾਂ ਤਾਂ ਚੱਲੇ ਆਪਾਂ ਸੀਰਤ ਦੇ ਨਾਨਕੀ, ਕਿਉਂਕਿ ਉਹ ਜੱਪੂ ਆਪਣਾ ਬਹੁ- ਬਹੁਤ ਬਹੁਤ ਜ਼ਿਆਦਾ ਤਾਂ ਨਹੀਂ ਹੈ ਨਾ, ਮਤਲਬ ਥੋੜਾ ਹੈਗਾ ਬਿਮਾਰ ਆ, ਟਾਈਫਾਇਡ ਆ ਉਹਨੂੰ। ਪਹਿਲਾਂ ਤਾਂ ਉਹਦੇ ਥੋੜਾ ਪਵਾ ਕੇ ਲਿਆਉਣਾ ਵਾ ਮੀਨੀਆਂ ਤੋਂ, ਮਾਈ ਸਤੀ ਦੇ, ਤੇ ਫਿਰ ਉਸ ਤੋਂ ਬਾਅਦ ਸੀਰਤ ਨੂੰ ਲੈ ਕੇ ਜਾਣਾ ਚੱਕਰਵਰਤੀ ਦੇ। ਇਹ ਵੀ ਖਾਂਸੀ ਹਜੇ ਠੀਕ ਨਹੀਂ, ਜ਼ੁਕਾਮ ਵਗੈਰਾ ਵਾ, ਤੇ ਇਹਦਾ ਵੀ ਅੱਜ ਅਪਾਇੰਟਮੈਂਟ ਆ, ਇਹਨੂੰ ਵੀ ਚੈੱਕ ਕਰਾਉਣਾ ਵਾ। ਤੇ ਪਹਿਲਾਂ ਆਪਾਂ ਚੱਲਦੇ ਆ ਸੀਰਤ ਦੇ ਮਾਮੇ ਹੁਣਾਂ ਕੋਲ, ਪਰ ਇਹਦਾ ਨਾ ਮਨ ਠੀਕ ਨਹੀਂ ਹੈਗਾ, ਤਾਂ ਹੀ ਰੀ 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 ਕਰੀ ਜਾਂਦੀ ਆ।
ਉਹ ਤਿੱਤਰ ਆ ਗਿਆ ਉਹਦੇ ਤਿੱਤਰ। ਤਿੱਤਰ ਕਿੱਥੇ ਆ? ਆ ਗਏ ਤਿੱਤਰ। ਇੱਕ ਤਾਂ ਨਾ ਮੌਸਮ ਗਰਦ ਜਿਹੇ ਵਾਲਾ ਵਾ, ਇੱਕ ਤਾਂ ਹੀ ਇਹਦੀ ਮੈਨੂੰ ਲੱਗਦਾ ਖਾਂਸੀ ਨਹੀਂ ਲੋਟ ਆਉਂਦੀ ਗੀ।
ਹੂੰ ਹੂੰ ਇਹਨੂੰ ਐਲਰਜੀ ਆ ਯਾਰ ਡਸਟ ਤੋਂ, ਤਾਂ ਹੀ ਗਲਾ ਫੜ ਲੈਂਦੀ ਆ।
ਅਲਰਜੀ ਤਾਂ ਹਰੇਕ ਨੂੰ ਹੀ ਹੋ ਜਾਂਦੀ ਸੀ ਵੀ ਅੱਜ ਕੱਲ੍ਹ ਤਾਂ ਡਸਟ ਦੇ ਟਾਈਮ ਨਿਆਣੇ ਆ ਨਾ, ਹੌਲੀ ਹੌਲੀ ਇਹਦਾ ਫਿਰ ਉਹ ਜਿਹਾ ਸਰੀਰ ਹੋਣਾ, ਇਹ ਤਾਂ ਜਵਾਕ ਆ।
ਹੂੰ ਹਾਂ,
ਗਰਦ ਵਾਲੇ ਮੌਸਮ ਚ ਹੌਲੀ ਹੌਲੀ ਜਵਾਕ ਨੂੰ ਲੱਗੂਗਾ ਤੇ ਫੇਰ ਠੀਕ ਹੋਊ। ਇੱਕ ਪਹਿਲਾਂ ਹੀ ਬਿਮਾਰ ਹੋ ਗਿਆ ਨਾ।
ਹਾਂ, ਤੇ ਇੱਕ ਨਾ ਗਰਮੀ ਬਹੁਤ ਜ਼ਿਆਦਾ ਵਾ, ਪੁੱਛੋ ਨਾ। ਚਲੋ ਪਹਿਲਾਂ ਮੈਂ ਇਹਨੂੰ ਚੁੱਪ ਕਰਾਵਾਂ।
ਇਹਦਾ ਛੱਪੜ ਹੀ ਪੂਰਾ ਵਧੀਆ ਬਣਾਇਆ ਪਿਆ ਇਹਨਾਂ ਨੇ।
ਹੂੰ
ਹਾਂ ਸੀਰਤ।
ਬੀਬੀ ਚੱਲਿਆ। ਇੱਥੇ ਆਪਾਂ ਆ ਗਏ ਸੀਗੇ ਪਿੰਡ ਮੀਨੀਆਂ, ਡਿਸਟ੍ਰਿਕਟ ਮੋਗਾ ਦੇ ਵਿੱਚ ਆ, ਕੁੱਸਾ ਮੀਨੀਆਂ ਪਿੰਡ ਆ, ਤੇ ਉੱਥੇ ਟਾਈਫਾਇਡ ਦੇ ਥੌਲੇ ਪਾਏ ਜਾਂਦੇ ਆ। ਤੇ ਕਾਫੀ ਜਿਹੜੇ ਲੋਕ ਨੇ ਨੀਅਰ ਬਾਏ ਆ ਇਹਦੇ ਪਿੰਡ ਦੇ, ਉਹ ਤਾਂ ਜਾਣਦੇ ਹੀ ਹੋਣਗੇ ਚੰਗੀ ਤਰ੍ਹਾਂ ਇਸ ਪਿੰਡ ਬਾਰੇ। ਬਾਕੀ ਮੈਂ ਨਾ ਨਾਲ ਫੋਟੋ ਵੀ ਲਾ ਦੂੰਗੀ, ਇਤਿਹਾਸ ਆ ਜਿਹੜਾ ਇਹਦਾ ਇੱਥੋਂ ਦੀ ਜਗ੍ਹਾ ਦਾ, ਉਹ ਤੁਸੀਂ ਚੈੱਕ ਕਰ ਸਕਦੇ ਹੋ। ਜਿੰਨਾ ਵੀ ਪੁਰਾਣਾ ਟਾਈਫਾਇਡ ਹੋਵੇ ਉਹ ਠੀਕ ਹੋ ਜਾਂਦਾ ਵਾ। ਉਧਰੋਂ ਨਾ ਦਿਖ ਨਹੀਂ ਰਹੀ, ਸਮਾਰ ਕੇ ਦੇਖੀ। ਬੇਸ਼ੱਕ ਹੌਲੀ ਆ ਪਰ ਤੇ ਦੇਖੋ ਅੱਗੇ ਆ। ਨਿੱਕੀ ਜੀ ਜੀਪ ਜੀ ਮੋਡੀਫਾਈ ਹੋਈ ਆ ਨਾ, ਮਾਰ ਕੇ ਦੇਖਦਾ ਅਗਲਾ। ਉਹ ਵੀ ਖੜੇ ਦੇਖਦੇ ਆ, ਹੱਸੀ ਜਾਂਦੇ ਅੰਕਲ ਵਰਗੇ। ਉੱਤਰ ਕੇ ਦੇਖਣ ਵਾਲੀ ਆ ਤਾਂ ਉਹ ਵੀ ਅੰਦਰ ਹੀ ਗਏ। ਦੇਖੀ ਉਸ਼ ਪੀਣਾ, ਉਸ਼ ਉਸ ਪਿਆ ਦੇ ਭਾਈ ਕਾਕਾ ਛੱਡਾ।
ਉਸ਼, ਕੀ ਪੀਣਾ? ਮਿਰਚ ਲੱਗ ਗਈ ਉਹਨੂੰ।
ਮਿਰਚ ਸੀਗੀ।
ਇਹਨੂੰ ਉੱਤੋਂ ਜੇ ਖਵਾਓ।
ਤੂੰ ਰਹਿਣ ਹੀ ਦੇ ਪੁੱਤ, ਖਾਣ ਨੂੰ ਛੱਡ ਦੇ।
ਕੀ ਕਰਦੇ ਸੀ? ਲਾ ਲਓ ਬਸ, ਲਾ ਲਈ ਹੈ, ਲਾ ਲਈ। ਸਾਫ਼ ਕਰ ਲਓ ਮੂੰਹ। ਕਿਹਦੇ ਨਾਲ ਕਿਹਦੇ ਦੇਖੀ ਗੁਰੇ। ਓਏ, ਸਾਫ਼ ਕਰੋ, ਇਹਦੇ ਨਾਲ ਨਹੀਂ ਕਰਨਾ, ਸਾਫ਼ ਕਰੋ ਮੂੰਹ। ਕਿਹਦੀ ਕਿਹਦੇ ਨਾਲ? ਉਹਦੇ ਪਿਆ ਟਿਸ਼ੂ। ਵਾਈਪਸ ਕਿੱਥੇ ਆ? ਵਾਈਪਸ, ਵਾਈਪਸ ਕਿੱਥੇ ਆ? ਇੱਕ ਹੀ ਕੱਢਣਾ, ਇੱਕ ਹੀ, ਇੱਕ, ਹਾਂ, ਇੱਕ ਹੀ, ਸਾਰੇ ਨਹੀਂ ਕੱਢਣੇ। ਹਾਂ, ਬਸ ਕਰੋ ਮੂੰਹ ਸਾਫ਼।
ਮੂੰਹ ਸਾਫ਼ ਕਰ ਲਾ ਤੂੰ, ਦੰਦ ਬਾਅਦ ਚ ਕਰ ਲਈ।
ਮੂੰਹ ਸਾਫ਼ ਕਰੋ।
ਕਰ ਕਰ ਮੂੰਹ ਸਾਫ਼।
ਹਾਂ ਹਾਂ, ਸਾਰੇ ਸਾਫ਼ ਕਰੋ। ਹੋ ਗਿਆ, ਹੋ ਗਿਆ। ਲੈ ਮੈਂ ਕਰਾਂ। ਲਓ ਜੀ, ਸ਼ਾਮ ਦੇ ਸਾਢੇ ਸੱਤ ਵਜੇ ਦਾ ਟਾਈਮ ਆ ਤੇ ਆਪਾਂ ਹੁਣ ਆਏ ਆ ਘਰੇ। ਸਵੇਰ ਪਹਿਲਾਂ ਆਪਾਂ ਗਏ ਸੀਰਤ ਦੇ ਨਾਨਕੀ, ਉੱਥੋਂ ਫਿਰ ਸੀ ਮਤਲਬ ਕਿ ਦੀਦੀ ਨੂੰ ਲੈ ਕੇ ਹਥੌੜਾ ਪਵਾਇਆ ਟਾਈਫਾਇਡ ਦਾ ਮੀਨੀਆਂ ਤੋਂ, ਕੁੱਸਾ ਮੀਨੀਆਂ ਮੋਗੇ ਦੇ ਨੇੜੇ ਪਿੰਡ ਆ ਉੱਥੋਂ। ਤੇ ਉਸ ਤੋਂ ਬਾਅਦ ਸੀਰਤ ਦੀ ਅਪਾਇੰਟਮੈਂਟ ਸੀਗੀ ਡਾਕਟਰ ਚੱਕਰਵਰਤੀ ਦੇ ਜਗਰਾਉਂ, ਫਿਰ ਉੱਥੋਂ ਆਪਾਂ ਮੈਡੀਸਿਨ ਲਈ ਤੇ ਫਿਰ ਦੁਬਾਰਾ ਉਹਨਾਂ ਨੂੰ ਘਰ ਛੱਡਿਆ। ਤੇ ਫਿਰ ਮੈਂ ਆਪਣੀ ਵੀ ਸੱਚ ਮੈਡੀਸਨ ਲੈਣੀ ਸੀ। ਸੱਚ ਮੇਰੇ ਨਾਲ ਜਿਹੜੀ ਹੈਪਨਿੰਗ ਹੋਈ ਅੱਜ ਸਵੇਰੇ ਸਵੇਰੇ ਹੈਪਨ ਹੋ ਗਿਆ ਇੱਕ, ਹਨਾ, ਉਹ ਤਾਂ ਮੈਂ ਤੁਹਾਡੇ ਨਾਲ ਸ਼ੇਅਰ ਹੀ ਨਹੀਂ ਕੀਤਾ। ਅੱਜ ਸਵੇਰੇ ਜਦੋਂ ਮੈਂ ਆਪਣਾ ਸੂਟ ਪ੍ਰੈਸ ਕਰਦੀ ਸੀਗੀ ਤਾਂ ਮੈਨੂੰ ਕਰੰਟ ਲੱਗ ਗਿਆ ਸੀਗਾ। ਇੱਥੇ ਨਾ ਤੁਹਾਨੂੰ ਸ਼ਾਇਦ ਦਿਖਦਾ ਹੋਊਗਾ, ਹਲਕਾ ਜਿਹਾ ਛਾਲਾ ਵੀ ਬਣਿਆ ਹੋਇਆ ਵਾ, ਜ਼ਖਮ ਆ ਛੋਟਾ ਜਿਹਾ। ਤਾਰ ਸੀਗੀ ਪ੍ਰੈਸ ਵਾਲੀ ਤੇ ਉੱਥੋਂ ਪਤਾ ਨਹੀਂ ਕਿਵੇਂ ਨਿਊ ਪ੍ਰੈਸ ਆ ਤੇ ਤਾਰ ਨਾ ਸ਼ਾਰਟ ਸਰਕਟ ਕਰ ਗਈ ਤੇ ਜਿਹੜੀ ਉਹ ਸ਼ਾਰਟ ਸਰਕਟ ਹੋਇਆ ਸੀ ਉੱਥੇ ਮੇਰਾ ਹੱਥ ਸੀ ਤੇ ਉਹ ਨਾਲ ਹੀ ਚਿਪਕ ਗਈ ਤਾਰ, ਮਤਲਬ ਉਹ ਲਹਿ ਨਹੀਂ ਸੀ ਰਹੀ। ਜਿੱਦਾਂ ਆਪਾਂ ਕੋਈ ਫੁੱਲਝੜੀ ਚਲਾਉਂਦੇ ਹੁੰਦੇ ਆ, ਉੱਦਾਂ ਚੰਗਿਆੜੇ ਨਿਕਲ ਰਹੇ ਸੀਗੇ ਮੇਰੇ ਹੱਥ 'ਚੋਂ ਤੇ ਮੇਰਾ ਹੱਥ ਹੁਣ ਨੀਲਾ ਹੋਇਆ ਪਿਆ, ਮੇਰੀ ਬਾਂਹ ਵੀ ਝੰਡ ਝੰਡ ਕਰਦੀ ਰਹੀ ਆ ਤੇ ਮੇਰਾ ਪੂਰੀ ਬੋਡੀ ਐਂ ਇੱਕਦਮ ਝਟਕਾ ਲੱਗਿਆ ਹਨਾ ਪ੍ਰੈਸ ਤੇ ਮੇਰੀ ਬਾਂਹ ਇੱਦਾਂ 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 ਹਿੱਲ ਰਹੀ ਸੀ ਜਦੋਂ ਕਰੰਟ ਲੱਗਿਆ ਤੇ ਮਤਲਬ ਪ੍ਰੈਸ ਕਹਿ ਲਓ ਵੀ ਝਟਕਿਆਂ ਦੇ ਨਾਲ ਹੀ ਨਾਲੋਂ ਲਹਿ ਗਈ ਮੇਰੀ ਬਾਂਹ ਦੇ, ਹੱਥ ਦੇ ਸੌਰੀ ਤਾਰ, ਤੇ ਐਡਾ ਜ਼ੋਰ ਦੀ ਮੈਨੂੰ ਕਰੰਟ ਲੱਗਿਆ ਸੁਬਾਹ ਨਾ।
ਪਤਾ ਨਹੀਂ ਕਿਵੇਂ ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ। ਤੇ ਪਰ ਮੇਰਾ ਕਹਿ ਲਓ ਵੀ ਇੱਕ ਵਾਰੀ ਮਾਈਂਡ ਪੂਰਾ ਹੀ ਵੀ ਜਮਾਂ ਹੀ ਘੁੰਮ ਗਿਆ ਸੀਗਾ ਤੇ ਪੂਰਾ ਬਾਡੀ ਮੇਰੀ ਹਿੱਲ ਗਈ, ਇੱਕਦਮ ਇੰਨਾ ਵੱਡਾ ਝਟਕਾ ਲੱਗਿਆ ਹਨਾ। ਤੇ ਸਾਰਾ ਦਿਨ ਮੈਨੂੰ ਬਹੁਤ ਐ ਵੀਕਨੈਸ ਜਿਹੀ ਫੀਲ ਹੁੰਦੀ ਰਹੀ, ਅਜੀਬ ਜਿਹਾ ਲੱਗਦਾ ਰਿਹਾ ਮੈਨੂੰ। ਤੇ ਮੈਂ ਇੰਜੈਕਸ਼ਨ ਵਗੈਰਾ ਮੈਂ ਵੀ ਲਗਵਾਏ ਆ ਤੇ ਮੈਡੀਸਿਨ ਵੀ ਦਿੱਤੀ ਆ ਉਹਨਾਂ ਨੇ, ਤੇ ਉਹ ਕਹਿੰਦੇ ਵੀ ਇੱਕ ਵਾਰੀ ਐਂ ਹੁੰਦਾ ਗਾ। ਬਾਕੀ ਗਰਮ ਦੁੱਧ ਵਗੈਰਾ ਉਹਨਾਂ ਨੇ ਕਿਹਾ ਹਲਦੀ ਪਾ ਕੇ ਪੀਣ ਨੂੰ। ਤੇ ਪਰ ਮੇਰਾ ਹੱਥ ਆ ਨਾ ਜਿਹੜਾ ਬਹੁਤ ਜ਼ਿਆਦਾ ਮਤਲਬ ਕਿ ਕਹਿ ਲਓ ਵੀ ਦਰਦ ਦੇ ਰਹੀ ਹੈ ਬਾਂਹ ਮੈਨੂੰ। ਤੇ ਬਾਕੀ ਚਲੋ ਜੀ, ਹੁਣ ਆਪਾਂ ਘਰੇ ਆਏ ਆ ਤੇ ਹੁਣ ਮੈਂ ਕੱਟਣੀ ਆ ਹਜੇ ਸਬਜ਼ੀ। ਦੁੱਧ ਮੈਂ ਲਿਆ ਕੇ ਹੁਣੇ ਹੀ ਰੱਖਿਆ ਵਾ ਤੇ ਸਿਰ ਦੇ ਪਾਪਾ ਸਿਰ ਨੂੰ ਥੋੜ੍ਹੀ ਦੇਰ ਲਈ ਬਾਹਰ ਲੈ ਕੇ ਗਏ ਆ ਤੇ ਕੁਛ ਆਪਾਂ ਗਰੋਸਰੀ ਵੀ ਲੈ ਕੇ ਆਏ ਆ ਥੋੜ੍ਹੀ ਬਹੁਤ। ਕੀ ਗਰੋਸਰੀ ਲੈ ਕੇ ਆਏ ਆ ਇਹ ਮੈਂ ਕੱਲ੍ਹ ਵਾਲੇ ਵੀਡੀਓ 'ਚ ਸ਼ੇਅਰ ਕਰ ਲੂੰਗੀ। ਤੇ ਬਾਕੀ ਚਲੋ ਹੁਣ ਸਬਜ਼ੀ ਬਣਾ ਲਈਏ ਤੇ ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਾਂ ਬਾਤਾਂ। ਰੋਟੀ ਪਾਣੀ ਆਪਾਂ ਖਾ ਲਿਆ ਤੇ ਸਾਰਾ ਕੰਮ ਵੀ ਫਿਨਿਸ਼ ਕਰ ਲਿਆ ਤੇ ਮੈਂਗੋ ਸ਼ੇਕ ਬਣਾ ਕੇ ਫਰਿੱਜ 'ਚ ਲਾ ਜਾਂਦਾ, ਮੈਂ ਦਿਖਾਉਂਦੀ ਆ। ਤੇ ਬਾਕੀ ਨਾ ਮੇਰੀ ਬਾਂਹ ਬਹੁਤ ਜ਼ਿਆਦਾ ਦਰਦ ਕਰੀ ਜਾਂਦੀ ਹੈ, ਜਿਹੜੀ ਸਾਈਡ ਮਤਲਬ ਕਿ ਕਰੰਟ ਲੱਗਿਆ, ਬਹੁਤ ਜ਼ਿਆਦਾ ਦਰਦ ਕਰ ਰਹੀ ਆ। ਤੇ ਆਪਾਂ ਸ਼ੇਕ ਨਾ ਬਣਾ ਕੇ ਫਰਿੱਜ 'ਚ ਲਗਾਤਾ, ਇਹ ਰੁੱਕ ਕੇ ਪਾਪਾ ਕਹਿੰਦੇ ਪੀਣਾ ਵਾ। ਤੇ ਬਾਂਹ ਬਹੁਤ ਜ਼ਿਆਦਾ ਦਰਦ ਕਰ ਰਹੀ ਆ। ਤੇ ਬਸ ਤੁਸੀਂ ਇਹ ਸੋਚੋ ਵੀ ਜਦੋਂ ਜਦੋਂ ਲੱਗਿਆ ਕਰੰਟ ਮੈਨੂੰ ਤਾਂ ਐਂ ਹੋ ਗਿਆ ਵੀ ਬਸ ਮੈਂ ਤਾਂ ਨਹੀਂ ਬਚਦੀ, ਜਮਾਂ ਮੌਤ ਦੇ ਨੇੜਿਓਂ ਦੇਖਿਆ ਮੌਤ ਨੂੰ ਹੈ ਨਾ, ਵੀ ਮੈਨੂੰ ਉਸ ਟਾਈਮ ਬਹੁਤ ਐਵੇਂ ਫੀਲ ਹੋਇਆ। ਤੇ ਬਾਕੀ ਹੁਣ ਦੀ ਵੀਡੀਓ ਦਾ ਆਪਾਂ ਬਸ ਮਤਲਬ ਅੱਜ ਦੀ ਵੀਡੀਓ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਤੇ ਇੱਧਰ ਸੀਰਤ ਵੀ ਆ ਗਿਆ ਤੇ ਸੀਰਤ ਦੇ ਪਾਪਾ ਵੀ ਆ ਗਏ, ਡੱਡੂ ਦੇ ਕੇ ਆਏ ਆ ਇਹ ਡੱਡੂ। ਤੇ ਚਲੋ ਜੀ, ਮਿਲਦੇ ਆ ਕੱਲ੍ਹ ਨੂੰ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਬਲੌਗ ਦੇ ਨਾਲ। Good night, bye bye, take care.